ਹਾਂਜੀ ਬਾਈ ਜੀ, ਇਹ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋ, ਬੜੇ ਵੱਡੇ ਵੱਡੇ ਡੌਲੇ ਆ, ਹਨਾ? ਪਹਿਲੇ ਦੱਸੋ ਵੀ ਕਹਿਣਾ ਕੀ ਚਾਹੁੰਦੇ ਹੋ, ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ, ਇਹ ਜਿਹੜਾ ਸਿਹਤ ਦਾ ਰਾਜ ਤੁਹਾਡਾ ਕੀ ਹੈ?
ਪਲੇਟਾਂ 'ਚ ਅੱਜ ਕੱਲ੍ਹ ਬਿਮਾਰੀਆਂ ਹੀ ਖੋਈਆਂ ਜਾ ਰਹੀਆਂ, ਜੇ ਆਪਾਂ ਗੌਰ ਕਰੀਏ ਉਹਨਾਂ ਚੀਜ਼ਾਂ ਤੇ।
ਪਲੇਟਾਂ ਤੋਂ ਭਾਵ?
ਮਤਲਬ ਕਿ ਜਿੱਦਾਂ ਅੱਜ ਕੱਲ੍ਹ ਜਿਹੜੀ ਵੀ ਆਪਾਂ ਚੀਜ਼ਾਂ ਜਿੱਦਾਂ ਮੱਕੀ ਲਾ ਲਓ, ਜਿਹੜਾ ਆਪਾਂ ਇੱਥੇ ਦੁੱਧ ਪੀਂਦੇ ਪਏ ਆ, ਉਹ ਦੁੱਧ ਇੰਨੀ ਇੰਨੀ ਦੇਰ ਕਿੱਦਾਂ ਕੱਢ ਜਾਂਦਾ ਫਰਿੱਜਾਂ 'ਚ ਵੀ?
ਜਿਹੜਾ ਜੰਕ ਫੂਡ।
ਸਾਡਾ ਤੇ ਆਪਣਾ ਜਿਹੜਾ ਸਾਡੀ ਮੱਝਾਂ ਦਾ ਦੁੱਧ ਹੁੰਦਾ ਸੀ, ਉਹ ਤੇ ਇੰਨੀ ਇੰਨੀ ਦੇਰ ਕੱਢਦਾ ਨਹੀਂ ਹੁੰਦਾ ਸੀ।
ਜਿਹੜਾ ਇੱਥੋਂ ਦਾ ਫੂਡ ਹੈ, ਉਹ ਤਾਂ ਨੈਚੁਰਲੀ ਸਾਰਾ ਉਸੇ ਤਰ੍ਹਾਂ ਦਾ ਹੀ ਹੈ, ਪੈਸਚਰਾਈਜ਼ਡ ਜਿਹੜਾ ਦੁੱਧ ਵਗੈਰਾ ਵਾ। ਫਿਰ ਤੁਸੀਂ ਕੋਈ ਸਪੈਸ਼ਲ ਦੁੱਧ, ਸਪੈਸ਼ਲ ਫੂਡ, ਕੋਈ ਗਰੋ ਅਪ ਕਿਤੋਂ ਹੋਰ ਜਾਂ ਕਿਤੇ ਖਾਸ ਜਗ੍ਹਾ ਤੋਂ ਮਿਲਦਾ?
ਸੋ ਅੱਜ ਕੱਲ੍ਹ ਇਹ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਡਿਪਰੈਸ਼ਨ, ਐਂਗਜ਼ਾਇਟੀ, ਹਾਰਮੋਨ ਇਸ਼ੂ, ਜਿੰਨੀਆਂ ਵੀ ਚੀਜ਼ਾਂ ਨੇ, ਕੈਂਸਰ ਕੂਸਰ, ਸਾਰੀਆਂ ਚੀਜ਼ਾਂ ਮੇਨ ਜੜ੍ਹ ਇਹਨਾਂ ਦੀ ਆਹੀ ਆਉਂਦੀ ਪਈ ਹੈ।
ਫਿਰ ਤੁਸੀਂ ਕੀ ਕਰਦੇ ਪਏ ਹੋ? ਇਹ ਬਚਾਓ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਵੀ ਇਸ ਤੋਂ ਬਚ ਸਕੇ, ਹਨਾ, ਸਾਰੇ ਕਾਸੇ ਤੋਂ। ਤੇ ਤੁਸੀਂ ਕੋਈ ਸਪੈਸੀਫਿਕ ਦੱਸ ਸਕਦੇ ਹੋ ਤਿੰਨ ਚਾਰ ਮੰਤਰ?
ਆਪਾਂ ਕਹਿੰਦੇ ਆ ਆਟਾ ਚੰਗਾ, ਮੈਦਾ ਮਾੜਾ। ਬਣਦਾ ਤੇ ਕਣਕ ਤੋਂ ਹੀ ਹੈ, ਫਿਰ ਮਾੜਾ ਚੰਗਾ ਕਿੱਦਾਂ ਹੋ ਗਿਆ? ਕਿਉਂਕਿ ਉਹਨੂੰ ਰਿਫਾਈਨ ਕਰ ਦਿੱਤਾ, ਹੋਰ ਜ਼ਿਆਦਾ ਰਿਫਾਈਨ ਕਰ ਦਿੱਤਾ।
ਜਿਹਦੇ ਨਾਲ ਅੱਗੇ ਰਿਫਾਈਨਡ ਲੱਗ ਜੇ, ਉਸ ਤੋਂ ਬਚਾਓ ਕਿੱਦਾਂ?
ਉਸ ਤੋਂ ਬਚਾਅ ਕਰੋ। ਕੁਦਰਤ ਦੀ ਚੀਜ਼ ਉਹਨੂੰ ਖਾਓ, ਜਿੱਦਾਂ ਕਿ ਸੰਤਰਾ ਖਾਓ, ਸੰਤਰੇ ਦਾ ਜੂਸ ਨਾ ਪੀਓ। ਜੇ ਰੱਬ ਨੇ ਜੂਸ ਹੀ ਦੇਣਾ ਹੁੰਦਾ, ਰੱਬ ਜੂਸ ਦੀ ਨਦੀਆਂ ਕੱਢ ਦਿੰਦਾ, ਆਪਾਂ ਅਮੇਜ਼ ਨਹੀਂ ਹੋਣਾ ਜੀ, ਸ਼ੁਰੂ ਤੋਂ ਹੀ ਹੁੰਦੀਆਂ। ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਕੋਈ ਬਚਨ ਸੀ ਕਿਤੇ ਮੈਂ ਸੁਣੇ ਸੀ, ਬੜੇ ਵਧੀਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਲਯੁਗੀ ਸਿੰਘ ਹੋਣਗੇ ਨਾ, ਉਹਨਾਂ ਦੀਆਂ ਕੁਝ ਨਿਸ਼ਾਨੀਆਂ ਹੋਣਗੀਆਂ। ਇੱਕ ਨਿਸ਼ਾਨੀ ਆਹ ਹੋਏਗੀ ਕਿ ਉਹਨੂੰ ਸਰੀਰ ਦਿਖਾਉਣ ਦਾ ਤੇ ਸਰੀਰ ਦੇਖਣ ਦਾ ਬੜਾ ਸ਼ੌਂਕ ਹੋਏਗਾ। ਸੱਚ ਦੇਖ, ਅੱਜ ਜ਼ਮਾਨੇ 'ਚ ਚੱਲਦਾ ਪਿਆ। ਫਿਰ ਉਹਨਾਂ ਦਾ ਇਹ ਕਿ ਸਿੰਘ ਨੇ ਕਿਸੇ ਦੇ ਵੀ ਹੱਥ ਦਾ ਖਾ ਲਿਆ ਕਰਨਾ, ਉਹਨੂੰ ਪਰਵਾਹ ਨਹੀਂ ਹੋਇਆ ਕਰਨੀ ਕਿ ਕਿਹਨੇ ਬਣਾਇਆ। ਕਿ ਮਤਲਬ ਕਿ ਆਪਾਂ ਕੰਮਾਂ ਕਾਜਾਂ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਗਏ ਹਾਂ, ਘਰ ਆ ਕੇ ਵੀ ਕੰਮ ਕਰੀ ਜਾਂਦੇ ਹਾਂ, ਬਾਹਰ ਵੀ ਕੰਮ ਕਰੀ ਜਾਂਦੇ ਹਾਂ, ਬੱਚਾ ਕੀ ਕਰਦੇ ਪਏ ਸਾਨੂੰ ਧਿਆਨ ਹੀ ਨਹੀਂ। ਸਾਨੂੰ ਉਹਨਾਂ ਤੇ ਧਿਆਨ ਤੇ ਫਿਰ ਆਪਾਂ ਕਹਿੰਦੇ ਬੱਚਾ ਹੱਥ ਚੋਂ ਨਿਕਲਿਆ। ਬੱਚਾ, ਜੇ ਤੁਸੀਂ ਬੱਚੇ ਨੂੰ ਆਪਣੇ ਵਿੱਚ ਨਹੀਂ ਵਾੜੋਗੇ, ਮਾਂ ਆਪਣੇ ਫੋਨ ਤੇ ਲੱਗੀ, ਪਿਓ ਆਪਣੇ ਫੋਨ ਤੇ ਲੱਗਾ, ਬੱਚਾ ਟੀਵੀ ਦੇਖਣ ਡਿਆ, ਉਹਨੂੰ ਤੁਸੀਂ ਕੁਛ ਸਿਖਾ ਹੀ ਨਹੀਂ ਪਾਏ ਜ਼ਿੰਦਗੀ ਦਾ।
ਹਾਂਜੀ ਬਾਈ ਜੀ, ਇਹ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋ, ਬੜੇ ਵੱਡੇ ਵੱਡੇ ਡੌਲੇ ਆ, ਹਨਾ? ਪਹਿਲੇ ਦੱਸੋ ਵੀ ਕਹਿਣਾ ਕੀ ਚਾਹੁੰਦੇ ਹੋ, ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ, ਇਹ ਜਿਹੜਾ ਸਿਹਤ ਦਾ ਰਾਜ ਤੁਹਾਡਾ ਕੀ ਹੈ?
ਬਾਬਾ ਜੀ, ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੁਛ ਨਹੀਂ ਜੀ, ਸਿਹਤ ਦਾ ਰਾਜ ਉਹ ਮੇਰਾ ਕੰਮ ਹੀ ਹੈ ਜੀ। ਮੈਂ ਸ਼ੁਰੂ ਤੋਂ ਜਿਮ ਹੀ ਕਰਦੇ ਰਹੇ ਹਾਂ, ਬਾਡੀ ਬਿਲਡਿੰਗ ਮੈਂ ਕਰਦਾ ਜੀ। ਸੋ ਆਹ ਕੋਈ ਸ਼ੌਂਕੀਆ ਤੌਰ ਤੇ ਨਹੀਂ ਹੈ, ਆਹ ਮੇਰਾ ਕੰਮ ਹੈ। ਪਹਿਲੇ ਸ਼ੌਂਕ ਹੁੰਦਾ, ਫਿਰ ਹੌਲੀ ਹੌਲੀ ਕੰਮ ਬਣਿਆ। ਬਟ ਹੁਣ ਕੰਮ ਤੋਂ ਵੀ ਆਪਾਂ ਇੱਕ ਸਟੈਪ ਅੱਗੇ ਲੈ ਕੇ ਜਾਂਦੇ ਪਏ ਇਹਨੂੰ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਾਂ ਆਪਣੇ ਵੱਡੇ ਜਿਹੜੇ ਹੈ ਨੇ ਭਰਾ ਜਾਂ ਛੋਟੇ, ਉਹਨਾਂ ਨੂੰ ਆਪਾਂ ਹੁਣ ਦੱਸਣੇ ਪਏ ਕਿ ਖਾਣਾ ਪੀਣਾ ਕਿਸ ਤਰੀਕੇ ਦਾ ਹੁੰਦਾ। ਠੀਕ ਹੈ ਜੀ, ਜਿਹੜੀਆਂ ਸਾਨੂੰ ਪਲੇਟਾਂ 'ਚ ਅੱਜ ਕੱਲ੍ਹ ਬਿਮਾਰੀਆਂ ਹੀ ਖੋਈਆਂ ਜਾ ਰਹੀਆਂ, ਜਿਹੜੀ ਜੇ ਆਪਾਂ ਗੌਰ ਕਰੀਏ ਉਹਨਾਂ ਚੀਜ਼ਾਂ ਤੇ।
ਪਲੇਟਾਂ ਤੋਂ ਭਾਵ?
ਮਤਲਬ ਕਿ ਜਿੱਦਾਂ ਅੱਜ ਕੱਲ੍ਹ ਜਿਹੜੀ ਵੀ ਆਪਾਂ ਚੀਜ਼ਾਂ ਜਿੱਦਾਂ ਮੱਕੀ ਲਾ ਲਓ, ਹੁਣ ਜਿਹੜੀ ਮੱਕੀ ਹੈ, ਜਿਹੜੀ ਆਪਾਂ ਇੱਥੇ ਛੱਲੀਆਂ ਚੱਬੀ ਦੀਆਂ, ਇੰਡੀਆ ਦੀ ਛੱਲੀ ਤੇ ਇੱਥੇ ਛੱਲੀ 'ਚ ਕਿੰਨਾ ਫਰਕ ਹੈ ਜੀ।
ਜਿਹੜਾ ਜੰਕ ਫੂਡ। ਅੱਛਾ ਜੀ।
ਹੁਣ ਉਹ ਮੋਡੀਫਾਈਡ ਸਾਰਾ, ਉਹ ਲੈਬ ਗਰੋਨ ਚੀਜ਼ਾਂ ਆ ਜਾਂਦੀਆਂ ਜਿੱਦਾਂ, ਉਹ ਸਾਰੀਆਂ ਚੀਜ਼ਾਂ ਨੇ, ਉਹ ਕੁਦਰਤੀ ਚੀਜ਼ਾਂ ਨਹੀਂ ਹੈਗੀਆਂ ਪ੍ਰੋਪਰ, ਜਿਹੜੀ ਆਪਾਂ ਕੁਦਰਤੀ ਖਾਂਦੇ ਰਹੇ ਹਾਂ। ਜਿੱਦਾਂ ਕਿ ਇੰਡੀਆ ਜਦੋਂ ਆਪਾਂ ਹਰੀ ਕ੍ਰਾਂਤੀ ਆਈ ਸੀ, ਉਹ ਸਾਰਾ ਦਵਾਈਆਂ ਤੇ ਆਪਾਂ ਜ਼ੋਰ ਦੇ ਦਿੱਤਾ ਕਿ ਪ੍ਰੋਡਕਸ਼ਨ ਜ਼ਿਆਦਾ, ਪ੍ਰੋਡਕਸ਼ਨ ਜ਼ਿਆਦਾ। ਆਪਾਂ ਉਹਦੇ ਤੇ ਟਿਕ ਗਏ ਹਾਂ ਤਾਂ ਵੀ ਆਪਾਂ ਦਵਾਈਆਂ ਨੇ ਪ੍ਰੋਡਕਸ਼ਨ ਕਰੀ ਜਾਂਦੇ ਪਏ ਹਾਂ। ਆਪਾਂ ਬੀਜ ਵੀ ਉਹ ਲਾਉਂਦੇ ਪਏ ਜਿਹਦਾ ਝਾੜ ਜ਼ਿਆਦਾ ਹੋਏ, ਪਰ ਅਸਲ 'ਚ ਇੱਦਾਂ ਹੈ ਸੀ? ਅਸਲ 'ਚ ਇੱਦਾਂ ਨਹੀਂ ਸੀ। ਜਿਹੜਾ ਆਪਾਂ ਇੱਥੇ ਦੁੱਧ ਪੀਂਦੇ ਪਏ ਹਾਂ, ਉਹ ਦੁੱਧ ਇੰਨੀ ਇੰਨੀ ਦੇਰ ਕਿੱਦਾਂ ਕੱਢ ਜਾਂਦਾ ਫਰਿੱਜਾਂ 'ਚ ਵੀ? ਸਾਡਾ ਤੇ ਆਪਣਾ ਜਿਹੜਾ ਸਾਡੀ ਮੱਝਾਂ ਦਾ ਦੁੱਧ ਹੁੰਦਾ ਸੀ, ਉਹ ਤੇ ਇੰਨੀ ਇੰਨੀ ਦੇਰ ਕੱਢਦਾ ਨਹੀਂ ਹੁੰਦਾ ਸੀ। ਸੋ ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਨਾ ਕਿ ਜਿਹੜੀ ਚੀਜ਼ ਮੈਂ ਸਿੱਖੀ ਮੈਂ ਅੱਗੇ ਦੱਸਾਂ। ਬਾਕੀ ਹਾਂ, ਜੇ ਕਿਸੇ ਨੇ ਰੱਖ ਲਈ ਉਹ ਰੱਖ ਸਕਦਾ, ਜੇ ਕਿਸੇ ਨੇ ਨਹੀਂ, ਨਹੀਂ।
ਜਿਹੜਾ ਇੱਥੋਂ ਦਾ ਫੂਡ ਹੈ, ਉਹ ਤਾਂ ਨੈਚੁਰਲੀ ਸਾਰਾ ਉਸੇ ਤਰ੍ਹਾਂ ਦਾ ਹੀ ਹੈ, ਪੈਸਚਰਾਈਜ਼ਡ ਜਿਹੜਾ ਦੁੱਧ ਵਗੈਰਾ ਵਾ। ਫਿਰ ਤੁਸੀਂ ਕੋਈ ਸਪੈਸ਼ਲ ਦੁੱਧ, ਸਪੈਸ਼ਲ ਫੂਡ, ਕੋਈ ਗਰੋ ਅਪ ਕਿਤੋਂ ਹੋਰ ਜਾਂ ਕਿਤੇ ਖਾਸ ਜਗ੍ਹਾ ਤੋਂ ਮਿਲਦਾ?
ਮੈਂ ਤੁਹਾਨੂੰ ਦੱਸਦਾ ਜੀ, ਇਕੱਲਾ ਇੱਥੇ ਨਹੀਂ, ਅੱਜ ਕੱਲ੍ਹ ਇੰਡੀਆ 'ਚ ਵੀ ਇਹ ਸਾਰਾ ਕੁਝ ਸਿਸਟਮ ਹੋਣ ਲੱਗ ਪਿਆ। ਐਸੇ ਕਰਕੇ ਜਿਹੜੇ ਮੁੰਡਿਆਂ 'ਚ ਟੈਸਟੋਸਟੇਰੋਨ ਹੁੰਦੇ ਨੇ, ਉਹ ਘਟੀ ਜਾਂਦੇ ਪਏ ਨੇ, ਕਿਉਂਕਿ ਜਿਹੜਾ ਆਪਾਂ ਫੂਡ ਗਲਤ ਖਾਂਦੇ ਪਏ, ਹਾਰਮੋਨਲ ਇੰਬੈਲੈਂਸ ਆਪਾਂ ਕਹਿ ਲਾਂਗੇ। ਜਿਹੜੇ ਕੁੜੀਆਂ ਦੇ, ਉਹਨਾਂ ਦੇ ਵੀ ਹਾਰਮੋਨ ਵਿਗੜਦੇ ਪਏ ਨੇ। ਸੋ ਅੱਜ ਕੱਲ੍ਹ ਇਹ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਡਿਪਰੈਸ਼ਨ, ਐਂਗਜ਼ਾਇਟੀ, ਹਾਰਮੋਨ ਇਸ਼ੂ, ਜਿੰਨੀਆਂ ਵੀ ਚੀਜ਼ਾਂ ਨੇ, ਕੈਂਸਰ ਕੂੰਸਰ, ਸਾਰੀਆਂ ਚੀਜ਼ਾਂ ਮੇਨ ਜੜ੍ਹ ਇਹਨਾਂ ਦੀ ਆਹੀ ਆਉਂਦੀ ਪਈ ਹੈ। ਤੇ ਤੁਸੀਂ ਆਪਾਂ ਗਰੋ ਦੇਖੋ ਜੀ, ਇੱਦਾਂ ਦੱਸਾਂ ਕੀ ਹੁੰਦਾ, ਹਰ ਚੀਜ਼ ਦਾ ਹੱਲ ਨਹੀਂ ਹੁੰਦਾ।
ਜੀ।
ਕਈ ਵਾਰ ਸਾਨੂੰ ਪਤਾ ਹੋਣਾ ਬੜੀ ਜ਼ਰੂਰੀ ਹੁੰਦਾ ਕਿ ਇਹ ਚੀਜ਼ ਮੈਨੂੰ ਪਤਾ, ਅਵੇਅਰਨੈਸ ਜਿਹਨੂੰ ਆਪਾਂ ਕਹਿ ਲਈਦਾ। ਹਰ ਚੀਜ਼ ਦਾ ਹੱਲ ਲੱਭਣ ਨਹੀਂ ਆਪਾਂ ਚੱਲ ਜੀਦਾ ਕਿ ਇਹਦਾ ਹੱਲ ਦੱਸੋ, ਜੇ ਹੱਲ ਨਹੀਂ ਤੇ ਫਿਰ ਤੂੰ ਕਾਹਤੋਂ ਬੋਲਣਾ ਪਿਆ, ਇਹਦਾ ਸਿਸਟਮ ਆ ਨਹੀਂ ਹੁੰਦਾ। ਕਈ ਵਾਰ ਸਾਨੂੰ ਨਾ ਅਵੇਅਰ ਹੋਣਾ ਪੈਂਦਾ ਚੀਜ਼ ਦਾ ਕਿ ਮੈਨੂੰ ਹਾਂ, ਆਹ ਚੀਜ਼ ਮੈਨੂੰ ਪਤਾ, ਹੁਣ ਮੈਂ ਇਹਦਾ ਨੁਕਸਾਨ ਕਿੱਦਾਂ ਘੱਟ ਕਰ ਸਕਦਾ।
ਇਹਨੂੰ ਆਪਾਂ ਬਚਾਓ ਕਿਵੇਂ ਕਰ ਸਕਦੇ?
ਬਚਾਓ ਵਾਸਤੇ ਪਹਿਲੇ ਨੌਲੇਜ ਹੋਣੀ ਚਾਹੀਦੀ, ਠੀਕ ਹੈ ਜੀ, ਤਾਂ ਹੀ ਆਪਾਂ ਬਚਾਓ ਕਰ ਸਕਦੇ ਹਾਂ।
ਤੁਸੀਂ ਕੀ ਕਰਦੇ ਪਏ ਹੋ ਇਹ ਬਚਾਓ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਵੀ ਇਸ ਤੋਂ ਬਚ ਸਕੇ, ਹੈ ਨਾ, ਸਾਰੇ ਕਾਸੇ ਤੋਂ? ਤੇ ਤੁਸੀਂ ਕੋਈ ਸਪੈਸੀਫਿਕ ਦੱਸ ਸਕਦੇ ਹੋ ਤਿੰਨ ਚਾਰ ਮੰਤਰ?
ਮੰਤਰ ਕੁਛ ਨਹੀਂ ਜੀ, ਮੰਤਰ ਆਹੀ ਹੈ, ਮੈਂ ਤਾਂ ਇਹ ਕਹਾਂਗਾ, ਇੱਕ ਤੇ ਕੋਈ ਵੀ ਚੀਜ਼ ਰਿਫਾਈਨਡ ਆ ਜਾਂਦੀ ਜਿਹੜੀ, refined oil, refined sugar, refined wheat, ਕੋਈ ਵੀ ਚੀਜ਼ ਰਿਫਾਈਨਡ, ਜਿੰਨਾ ਉਹਨੂੰ ਬਰੀਕ ਕਰ ਦਿਓ, ਜਿੱਦਾਂ ਹੁਣ ਆਪਾਂ ਕਹਿੰਦੇ ਆ ਆਟਾ ਚੰਗਾ, ਮੈਦਾ ਮਾੜਾ, ਬਣਦਾ ਤੇ ਕਣਕ ਤੋਂ ਹੀ ਹੈ, ਫਿਰ ਮਾੜਾ ਚੰਗਾ ਕਿੱਦਾਂ ਹੋ ਗਿਆ? ਕਿਉਂਕਿ ਉਹਨੂੰ ਰਿਫਾਈਨ ਕਰ ਦਿੱਤਾ, ਹੋਰ ਜ਼ਿਆਦਾ ਰਿਫਾਈਨ ਕਰ ਦਿੱਤਾ।
ਜਿਹਦੇ ਨਾਲ ਅੱਗੇ ਰਿਫਾਈਨਡ ਲੱਗ ਜੇ, ਉਸ ਤੋਂ ਬਚਾਓ ਕੀਤਾ।
ਉਸ ਤੋਂ ਬਚਾਅ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਕੁਦਰਤ ਦੀ ਚੀਜ਼ ਹੈ, ਉਹਨੂੰ ਖਾਓ, ਜਿੱਦਾਂ ਕਿ ਸੰਤਰਾ ਖਾਓ, ਸੰਤਰੇ ਦਾ ਜੂਸ ਨਾ ਪੀਓ। ਜੇ ਰੱਬ ਨੇ ਜੂਸ ਹੀ ਦੇਣਾ ਹੁੰਦਾ, ਰੱਬ ਜੂਸ ਦੀ ਨਦੀਆਂ ਕੱਢ ਦਿੰਦਾ, ਆਪਾਂ ਅਮੇਜ਼ ਨਹੀਂ ਹੋਣਾ ਜੀ, ਸ਼ੁਰੂ ਤੋਂ ਹੀ ਹੁੰਦੀਆਂ। ਰੱਬ ਨੇ ਸੰਤਰਾ ਦਿੱਤਾ ਕਿ ਸੰਤਰਾ ਖਾਣਾ ਹੈ, ਉਹਦਾ ਜੂਸ ਨਹੀਂ ਕੱਢ ਕੇ ਪੀਣਾ, ਉਹ ਜੂਸ ਵੀ ਸਿੱਧੇ ਦੇ ਸਕਦਾ ਸੀ। ਸੋ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਗੌਰ ਸਾਨੂੰ ਕਰਨੀ ਪੈਣੀ। ਜਿੱਦਾਂ ਇਹ ਫਿਰ ਉਸ ਤੋਂ ਬਾਅਦ ਆਪਣਾ ਰੱਬ ਨੇ ਰਾਤ ਬਣਾਈ ਸੌਣ ਨੂੰ, ਆਪਾਂ ਰਾਤ ਨੂੰ ਜਾਗ ਕੇ ਕੰਮ ਕਰਨੇ ਪਏ ਆ, ਦਿਨੇ ਆਪਾਂ ਸੌਂਦੇ ਪਏ ਆ, ਆਹ ਵੀ ਸਾਡੀ ਸਾਈਕਲ ਖਰਾਬ ਹੁੰਦੀ। ਮੇਰੀ ਤੇ ਇਹ ਚੀਜ਼ਾਂ 'ਚ ਮੈਨੂੰ ਤੇ ਮੈਂ 35 ਸਾਲ ਦਾ ਜੀ, ਮੈਨੂੰ 27 ਸਾਲ ਹੋ ਗਏ ਜਿਮ ਜਾਂਦਿਆਂ ਨੂੰ।
ਅੱਛਾ, 8 ਸਾਲ ਦੇ ਲੱਗੇ ਸੀ?
ਹਾਂਜੀ, 7 ਸਾਲ ਦਾ ਸੀ ਜਦੋਂ ਮੈਂ ਲੱਗ ਗਿਆ ਸੀ। ਸੋ ਮੈਂ ਇਹ ਚੀਜ਼ਾਂ ਕਰਦੇ, ਜਿੱਦਾਂ ਹੁਣ ਹੁੰਦਾ ਨਹੀਂ, ਜਿੱਦਾਂ ਹੁਣ ਤੁਸੀਂ ਕੋਈ ਕੰਮ ਪਿਛਲੇ 25 ਸਾਲ ਤੋਂ ਕਰਦੇ ਹੋਵੋਗੇ, ਤੇ ਇਹਦਾ ਵੀ ਹੁੰਦਾ ਬਾਬਾ ਜੀ, ਜਿੰਨਾ ਜਿੰਨਾ ਬੰਦਾ ਟਾਈਮ ਲਾਉਂਦਾ ਨਾ ਕਿਸੇ ਕੰਮ 'ਚ, ਓਨਾ ਉਹਨੂੰ ਲੱਗਣ ਲੱਗ ਪੈਂਦਾ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਕਿਉਂਕਿ ਇੰਨੀਆਂ ਜ਼ਿਆਦਾ ਚੀਜ਼ਾਂ ਨੇ, ਆਪਾਂ ਕਿਹਨੂੰ ਕਿਹਨੂੰ ਫੜੀਏ। ਸੋ ਅਵੇਅਰਨੈਸ, ਸਾਰਿਆਂ ਨਾਲੋਂ ਪਹਿਲੇ ਅਵੇਅਰਨੈਸ ਲੈ ਕੇ ਆਓ। ਬਾਕੀ ਦੋ ਤਿੰਨ ਚੀਜ਼ਾਂ ਜਿਹੜੀ ਮੈਂ ਦੱਸਿਆ, ਇਹਨਾਂ ਤੇ ਬੰਦਾ ਗੌਰ ਕਰ ਲੇ। ਦੇਖੋ ਜੀ, ਸਾਡੇ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਕੋਈ ਬਚਨ ਸੀ ਕਿਤੇ ਮੈਂ ਸੁਣੇ ਸੀ, ਬੜੇ ਵਧੀਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਲਯੁਗੀ ਸਿੰਘ ਹੋਣਗੇ ਨਾ, ਉਹਨਾਂ ਦੀ ਕੁਝ ਨਿਸ਼ਾਨੀਆਂ ਹੋਣਗੀਆਂ। ਇੱਕ ਨਿਸ਼ਾਨੀ ਆਹ ਹੋਏਗੀ ਕਿ ਉਹਨੂੰ ਸਰੀਰ ਦਿਖਾਉਣ ਦਾ ਤੇ ਸਰੀਰ ਦੇਖਣ ਦਾ ਬੜਾ ਸ਼ੌਂਕ ਹੋਏਗਾ। ਸੱਚ ਦੇਖ, ਅੱਜ ਜ਼ਮਾਨੇ 'ਚ ਚੱਲਦਾ ਪਿਆ। ਫਿਰ ਉਹਨਾਂ ਦਾ ਇਹ ਕਿ ਸਿੰਘ ਨੇ ਕਿਸੇ ਦੇ ਵੀ ਹੱਥ ਦਾ ਖਾ ਲਿਆ ਕਰਨਾ, ਉਹਨੂੰ ਪਰਵਾਹ ਨਹੀਂ ਹੋਇਆ ਕਰਨੀ ਕਿ ਕਿਹਨੇ ਬਣਾਇਆ, ਕਿੱਦਾਂ ਆਇਆ, ਉਹਨੇ ਕਿਸੇ ਦੇ ਵੀ ਹੱਥ ਦਾ ਖਾ ਲਿਆ ਕਰਨਾ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਗੁਰੂ ਆਲਰੇਡੀ ਕਹਿ ਗਏ ਨੇ, ਸਾਨੂੰ ਪਤਾ ਜਿਹੜੇ 52 ਹੁਕਮ ਨੇ ਸਾਡੇ, ਆਪਾਂ ਉਹਨਾਂ ਨੂੰ ਫੋਲੋ ਕਰਨਾ। ਮੈਂ ਕੌਣ ਉਹਨਾਂ ਦੱਸਣ ਵਾਲਾ? ਉਹ 52 ਹੁਕਮਾਂ ਤੇ ਹੀ ਆ ਜਾਈਏ ਤੇ ਆਪਾਂ ਉੱਦੇ ਤਰ ਜਾਣਾ। ਤੇ ਮੇਰੇ ਮੂੰਹ ਚ ਸੁਣ ਕੇ ਤੇ ਬਾਬਾ ਜੀ।
ਅੱਛਾ, ਇਹ ਦੱਸੋ, ਨਗਰ ਕੀਰਤਨ ਦੇ ਵਿੱਚ ਆਏ ਹੋ, ਜੇ ਕੋਈ ਖਾਸ ਮੈਸੇਜ ਜਿਹੜੇ ਤੁਹਾਨੂੰ ਸੁਣਦੇ ਹੋਣ, ਕੋਈ ਖਾਸ ਗੱਲ ਕਹਿਣਾ?
ਖਾਸ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਮਾਂ ਪਿਓ ਨੂੰ ਬੱਚਿਆਂ ਤੇ ਧਿਆਨ ਦੇਣਾ ਚਾਹੀਦਾ।
ਕਿਸ ਤਰ੍ਹਾਂ?
ਕਿ ਮਤਲਬ ਕਿ ਆਪਾਂ ਕੰਮਾਂ ਕਾਜਾਂ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਗਏ ਹਾਂ, ਘਰ ਆ ਕੇ ਵੀ ਕੰਮ ਕਰੀ ਜਾਂਦੇ ਹਾਂ, ਬਾਹਰ ਵੀ ਕੰਮ ਕਰੀ ਜਾਂਦੇ ਹਾਂ, ਬੱਚਾ ਕੀ ਕਰਦੇ ਪਏ ਸਾਨੂੰ ਧਿਆਨ ਹੀ ਨਹੀਂ। ਸਾਨੂੰ ਉਹਨਾਂ ਤੇ ਧਿਆਨ ਦੇ, ਫਿਰ ਆਪਾਂ ਕਹਿੰਦੇ ਬੱਚਾ ਹੱਥ ਚੋਂ ਨਿਕਲਿਆ। ਬੱਚਾ, ਜੇ ਤੁਸੀਂ ਬੱਚੇ ਨੂੰ ਆਪਣੇ ਵਿੱਚ ਨਹੀਂ ਵਾੜੋਗੇ, ਮਾਂ ਆਪਣੇ ਫੋਨ ਤੇ ਲੱਗੀ, ਪਿਓ ਆਪਣੇ ਫੋਨ ਤੇ ਲੱਗਾ, ਬੱਚਾ ਟੀਵੀ ਦੇਖਣ ਡਿਆ, ਉਹਨੂੰ ਤੁਸੀਂ ਕੁਛ ਸਿਖਾ ਹੀ ਨਹੀਂ ਪਾਏ ਜ਼ਿੰਦਗੀ ਦਾ, ਉਹਨੂੰ ਕੁਛ ਕਰ ਹੀ ਨਹੀਂ ਪਾਏ, ਉਹਦੇ ਨਾਲ ਖੇਡ ਹੀ ਨਹੀਂ ਪਾਏ, ਕੋਈ ਕੁਛ ਨਹੀਂ, ਉਹਨੇ ਬਾਹਰ ਦੋਸਤ ਬਣਾ ਲਏ, ਫਿਰ ਤੇ ਕਹਿੰਦੇ ਬੱਚਾ ਸੁਣਦਾ ਨਹੀਂ। ਮੇਰੇ ਦੋ ਬੱਚੇ ਨੇ, ਮੈਂ ਤਾਂ ਮੈਨੂੰ ਪਤਾ, ਮੈਂ ਵੀ ਸਵੇਰੇ 3 ਵਜੇ ਉੱਠਦਾ, ਰਾਤੀ 10-11 ਵਜੇ ਘਰ ਆਉਣਾ। ਸੋ ਆਹ ਚੀਜ਼ ਜਿਹੜੀ ਮੈਂ ਮਿਸ ਕਰਨਾ, ਜਿਹੜੀ ਮੈਨੂੰ ਆਪਣੀ ਜ਼ਿੰਦਗੀ 'ਚ ਕਮੀ ਲੱਗਦੀ ਕਿ ਮੈਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ ਪਿਆ, ਤੇ ਮੈਨੂੰ ਪਤਾ ਕਿ ਇਹ ਚੀਜ਼ ਨੇ ਮੇਰਾ ਨੁਕਸਾਨ ਕਰਨਾ, ਮੇਰੇ ਬੱਚਿਆਂ ਦਾ ਵੀ ਨੁਕਸਾਨ ਕਰਨਾ। ਸੋ ਬੰਦਾ ਨਾ ਆਪਣੇ ਨੁਕਸਾਨਾਂ ਤੋਂ ਸਿੱਖ ਕੇ ਅੱਗੇ ਦੱਸਦਾ ਹੈ। ਮੈਨੂੰ ਕੋਈ ਚੀਜ਼ ਦਾ ਨੁਕਸਾਨ ਹੋਇਆ, ਮੈਂ ਕਹਾਂਗਾ, "ਭਾਜੀ, ਤੁਸੀਂ ਇਹ ਕੰਮ ਨਾ ਕਰੋ, ਮੈਨੂੰ ਨੁਕਸਾਨ ਹੋਇਆ।" ਸੋ ਆਹ ਚੀਜ਼ ਨੁਕਸਾਨ ਮੈਂ ਫੀਲ ਕਰਨਾ ਪਿਆ ਕਿ ਹੈ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਮਾਂ ਪਿਓ ਨੂੰ ਕਹਿਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਟਾਈਮ ਦਿਓ, ਉਹਨਾਂ ਨੂੰ ਵਿੱਚ ਬਿਠਾਓ। ਕੋਈ ਬੱਚਾ ਛੋਟਾ ਹੈ, 3-4 ਸਾਲ ਦਾ, ਖਾਂਦੇ ਖਾਂਦੇ ਉਹਦੀ ਪਲੇਟ ਡਿੱਗੀ, ਉਹਨੂੰ ਝਿੜਕੋ ਨਾ, ਉਹਨੂੰ ਕੁਛ ਨਹੀਂ ਹੋਇਆ, ਚੱਕ ਦੇ, ਫਿਰ ਕੀ ਹੋ ਗਿਆ? ਆਪਾਂ ਝਿੜਕਣ ਪੈ ਜਾਂਦੇ ਹਾਂ ਬੱਚੇ ਨੂੰ। ਜਦੋਂ ਆਪਾਂ ਝਿੜਕਣੇ, ਬੱਚਾ ਡਰਦਾ, ਬੱਚੇ ਨੇ ਚੀਜ਼ਾਂ ਲੁਕਾਉਣੀਆਂ ਸ਼ੁਰੂ ਕਰਨੀਆਂ। ਸੋ ਆਈ ਹਾਂ, ਮੇਰੇ ਖਿਆਲ ਨਾਲ ਮਾਂ ਪਿਓ ਨੂੰ ਜ਼ਿਆਦਾ ਸਿੱਖਣ ਦੀ ਲੋੜ ਹੈ, ਐਜ਼ ਏ ਪਿਓ ਮੈਂ ਕਹਿਣਾ ਪਿਆ।
ਹਾਈਡ ਕਰਨੀ ਸ਼ੁਰੂ ਕਰ। ਬਹੁਤ ਧੰਨਵਾਦ।
ਧੰਨਵਾਦ ਜੀ।
Thank you.